ਆਖਿਰ ਕਿਵੇਂ ਦਾ ਸਵਾਦ ਹੁੰਦਾ ਹੈ ਮਨੁੱਖੀ ਮਾਸ ਦਾ? ਫਰਾਂਸ ਦੇ ਇਸ ਵਿਅਕਤੀ ਨੇ ਦੱਸਿਆ ਹੈ ਮਨੁੱਖੀ ਮੀਟ ਦਾ ਸਵਾਦ। ਨਿਕੋ ਕਲਾਕਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗ ਵਾਇਰਲ। ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਆਖਿਰ ਇਸ ਨੇ ਮਨੁੱਖੀ ਮੀਟ ਦਾ ਕੀ ਸਵਾਦ ਦੱਸਿਆ, ਦੇਖੋ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਖੰਡ ਲੋਕ। ਅੱਜ ਦੇ ਸਮੇਂ ਦੇ ਵਿੱਚ ਬਹੁਤ ਲੋਕ ਨੇ ਜੋ ਮਾਸਾਹਾਰੀ ਨੇ, ਪਰ ਇਸ ਦੇ ਵਿੱਚ ਲੋਕਾਂ ਨੂੰ ਤੁਸੀਂ ਹਮੇਸ਼ਾ ਸੁਣਿਆ ਹੁੰਦਾ ਕਿ ਕੋਈ ਮੁਰਗੇ ਦਾ ਮੀਟ ਖਾਣਾ ਪਸੰਦ ਕਰਦਾ, ਕੋਈ ਮਟਨ ਖਾਣਾ ਪਸੰਦ ਕਰਦਾ। ਇੱਥੋਂ ਤੱਕ ਕਿ ਅਸੀਂ ਕਈ ਜਾਨਵਰਾਂ ਦਾ ਜਿਹੜਾ ਕਿ ਮੀਟ ਜ਼ਰੂਰ ਸੁਣਿਆ, ਕਿਉਂਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜਾ ਕਿ ਮੀਟ ਨੂੰ ਪਸੰਦ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਕਈ ਤਾਂ ਦੇਸ਼ ਅਜਿਹੇ ਨੇ ਜਿੱਥੇ ਕੁੱਤਿਆਂ ਦਾ ਮੀਟ ਵੀ ਉਹਨਾਂ ਦੇ ਵੱਲੋਂ ਖਾਧਾ ਜਾਂਦਾ। ਚੀਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਵੱਖ-ਵੱਖ ਜਾਨਵਰਾਂ ਦਾ ਮਾਂਸ ਖਾਣ ਦੇ ਲੋਕ ਕਾਫੀ ਸ਼ੌਂਕ ਰੱਖਦੇ ਨੇ। ਪਰ ਜੇਕਰ ਅਸੀਂ ਤੁਹਾਨੂੰ ਦੱਸੀਏ ਕਿ ਮਨੁੱਖੀ ਮੀਟ ਵੀ ਕਿਸੇ ਵਿਅਕਤੀ ਵੱਲੋਂ ਖਾਧਾ ਗਿਆ, ਤਾਂ ਇਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਅਜਿਹਾ ਕਿਹੜਾ ਵਿਅਕਤੀ ਹੈ ਜਿਸ ਨੇ ਜਾਨਵਰਾਂ ਨੂੰ ਛੱਡ ਕੇ ਮਨੁੱਖ ਦਾ ਮਾਂਸ ਖਾਣਾ ਬੇਹੱਦ ਪਸੰਦ ਕੀਤਾ ਹੈ। ਤੇ ਉਸ ਵਿਅਕਤੀ ਨੇ ਦੱਸਿਆ ਕਿ ਆਖਿਰ ਮਨੁੱਖ ਦਾ ਜਿਹੜਾ ਮਾਂਸ ਹੈ ਉਸ ਨੂੰ ਖਾਧਾ ਜਾਵੇ ਤਾਂ ਉਹਦਾ ਸਵਾਦ ਕਿਵੇਂ ਦਾ ਹੁੰਦਾ ਹੈ। ਹਾਲਾਂਕਿ ਇਸ ਵਿਅਕਤੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਮਨੁੱਖ ਦਾ ਮਾਂਸ ਜਾਂ ਮਨੁੱਖ ਨੂੰ ਮਾਰ ਕੇ ਕੋਈ ਵੀ ਜਿਹੜਾ ਉਸਦਾ ਸ਼ਿਕਾਰ ਜਾਂ ਉਸ ਨੂੰ ਨਹੀਂ ਖਾ ਸਕਦਾ, ਜਿਹਦੇ ਚੱਲਦੇ ਪੁਲਿਸ ਵੱਲੋਂ ਜਦੋਂ ਇਸ ਦੀ ਇੰਟਰਵਿਊ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਕਿ ਇਸ ਨਿਕਲ ਨੂੰ ਜਿਹੜਾ ਕਿ ਗ੍ਰਿਫਤਾਰ ਵੀ ਕਰ ਲਿਆ ਗਿਆ, ਕਿਉਂਕਿ ਜਿਸ ਤਰੀਕੇ ਦੀ ਇਸ ਦੀ ਇੰਟਰਵਿਊ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਸਨੇ ਸਾਫ਼ ਦੱਸਿਆ ਕਿ ਆਖਰ ਜਿਹੜਾ ਮਨੁੱਖ ਦਾ ਮੀਟ ਹੁੰਦਾ ਉਸਦਾ ਸਵਾਦ ਘੋੜੇ ਦੇ ਮੀਟ ਦੇ ਬਰਾਬਰ ਹੁੰਦਾ ਹੈ। ਉਹਨਾਂ ਕਹਿਣਾ ਹੈ ਕਿ ਘੋੜੇ ਦਾ ਮੀਟ ਦਾ ਸਵਾਦ ਵੀ ਜਿਹੜਾ ਮਿੱਠਾ ਹੁੰਦਾ, ਉਸੇ ਤਰੀਕੇ ਨਾਲ ਜਿਹੜਾ ਇਨਸਾਨ ਦਾ ਸਰੀਰ ਹੈ ਉਹ ਵੀ ਮਿਠਾਸ ਨਾਲ ਭਰਿਆ ਹੋਇਆ ਤੇ ਉਸਦਾ ਜਿਹੜਾ ਮੀਟ ਹੈ ਉਹ ਵੀ ਖਾਣ ਦੇ ਵਿੱਚ ਸਵਾਦ ਲੱਗਦਾ ਹੈ। ਜਿਸ ਤਰੀਕੇ ਦੇ ਨਾਲ ਨਿਕੋ ਕਲਾਕਸ ਨੇ ਇੰਟਰਵਿਊ ਦੇ ਵਿੱਚ ਦੱਸਿਆ, ਇਸ ਤੋਂ ਸਾਫ਼ ਇਹ ਲੱਗਦਾ ਹੈ ਕਿ ਵਾਕਈ ਹੀ ਇਸ ਨੇ ਜਿਹੜਾ ਕਿ ਮਨੁੱਖੀ ਸਰੀਰ ਦਾ ਜਿਹੜਾ ਕਿ ਮਾਸ ਖਾਧਾ, ਕਿਉਂਕਿ ਜਿੰਨੇ ਹੌਸਲੇ ਦੇ ਨਾਲ, ਜਿੰਨੇ ਤਰੀਕੇ ਦੇ ਨਾਲ ਦੱਸਿਆ ਗਿਆ, ਉਸ ਤੋਂ ਬਾਅਦ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਜਿਹੜਾ ਕਿ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਜਿਹੜੀ ਇਹ ਇੰਟਰਵਿਊ ਆ, ਇਹ ਐਕਸ ਪੋਸਟ ਦੇ ਉੱਤੇ ਵੀ ਸਾਂਝੀ ਕੀਤੀ ਗਈ ਆ ਤੇ ਇਹ ਇੰਟਰਵਿਊ ਕਾਫੀ ਜਿਹੜੀ ਕਿ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਇਸ ਨੇ ਮਨੁੱਖੀ ਸਰੀਰ ਦੇ ਮਾਸ ਦਾ ਸਵਾਦ ਦੱਸਿਆ, ਹੈਰਾਨੀਜਨਕ ਜਿਹੜਾ ਕਿ ਖੁਲਾਸਾ ਕੀਤਾ, ਜਿਸ ਤੋਂ ਬਾਅਦ ਲਗਾਤਾਰ ਲੋਕ ਇਸ ਗੱਲ ਨੂੰ ਸੁਣ ਕੇ ਹੈਰਾਨ ਹੋ ਗਏ ਤੇ ਸੋਚਾਂ ਦੇ ਵਿੱਚ ਪੈ ਗਏ ਨੇ ਕਿ ਆਖਰ ਇਨਸਾਨ ਹੁਣ ਤੱਕ ਦੇਖਿਆ ਕਿ ਉਹਨਾਂ ਦੇ ਵੱਲੋਂ ਜਾਨਵਰਾਂ ਦਾ ਸ਼ਿਕਾਰ ਕੀਤਾ ਜਾਂਦਾ, ਜਾਨਵਰਾਂ ਦਾ ਮੀਟ ਖਾਧਾ ਜਾਂਦਾ, ਮੁਰਗਾ ਹੋ ਗਿਆ, ਮੱਛੀ ਹੋ ਗਈ, ਖਰਗੋਸ਼, ਕੇਕੜੇ ਵੇਕੜੇ, ਇਹੋ ਜਿਹੀਆਂ ਚੀਜ਼ਾਂ ਸਾਰੀਆਂ ਲੋਕ ਜਿਹੜੇ ਕਿ ਖਾਂਦੇ ਸੁਣੇ ਨੇ, ਕਿਉਂਕਿ ਸਾਡੇ ਇੱਧਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਧਰ ਜ਼ਿਆਦਾਤਰ ਮਟਨ ਵਗੈਰਾ ਜਾਂ ਫਿਰ ਮੁਰਗੇ ਦਾ ਲੋਕ ਮੀਟ ਖਾਂਦੇ ਸੁਣੇ ਨੇ। ਵਿਦੇਸ਼ਾਂ ਦੇ ਵਿੱਚ ਵੱਖ-ਵੱਖ ਜਾਨਵਰਾਂ ਦਾ, ਇੱਥੋਂ ਤੱਕ ਕਿ ਕੁੱਤੇ ਵੀ ਨਹੀਂ ਛੱਡੇ ਜਾਂਦੇ, ਉਹਨਾਂ ਦੇ ਵੀ ਜਿਹੜਾ ਮੀਟ ਖਾਧਾ ਜਾਂਦਾ ਹੈ। ਪਰ ਨਿਕੋ ਕਲਾਕਸ ਨੇ ਜਿਵੇਂ ਮਨੁੱਖੀ ਸਰੀਰ ਦੇ ਮੀਟ ਦਾ ਜਿਹੜਾ ਕਿ ਸਵਾਦ ਦੱਸਿਆ, ਉਸ ਨੂੰ ਦੇਖ ਕੇ ਲੋਕ ਜਿਹੜੇ ਕਿ ਹੈਰਾਨ ਹੋ ਗਏ ਨੇ ਕਿ ਆਖਿਰ ਇਸ ਵਿਅਕਤੀ ਨੇ ਮੀਟ ਖਾਧਾ ਹੋਣਾ ਤਾਂ ਹੀ ਇਸ ਨੂੰ ਜਿਹੜੀ ਕਿ ਇੰਨੀ ਨੌਲੇਜ ਹੈ। ਤਾਂ ਦੱਸ ਦਈਏ ਕਿ ਇਸ ਨੇ ਦੱਸਿਆ ਕਿ ਜਿਵੇਂ ਘੋੜੇ ਦੇ ਮੀਟ ਦਾ ਸਵਾਦ ਹੁੰਦਾ, ਉਵੇਂ ਹੀ ਮਨੁੱਖ ਦੇ ਸਰੀਰ ਦਾ ਜਿਹੜਾ ਮਾਸ ਹੈ ਉਹਦਾ ਜਿਹੜਾ ਕਿ ਸਵਾਦ ਹੁੰਦਾ। ਇੰਨਾ ਹੀ ਨਹੀਂ, ਉਸਨੇ ਅੱਗੇ ਵੀ ਕਿਹਾ ਕਿ ਪਤਲੇ ਬੰਦੇ ਦਾ ਜੇਕਰ ਤੁਸੀਂ ਮਾਸ ਖਾਂਦੇ ਹੋ ਤਾਂ ਇੰਨਾ ਵਧੀਆ ਨਹੀਂ ਲੱਗਦਾ, ਪਰ ਸਭ ਤੋਂ ਵੱਧ ਜਿਹੜਾ ਕਿ ਮੋਟੇ ਇਨਸਾਨ ਦਾ ਜਿਹੜਾ ਮੀਟ ਹੈ ਉਹ ਸਭ ਤੋਂ ਜ਼ਿਆਦਾ ਖਾਣ ਦੇ ਵਿੱਚ ਸਵਾਦ ਹੁੰਦਾ। ਤਾਂ ਇਹ ਵੀਡੀਓ ਜਿਹੜੀ ਕਿ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਲੋਕ ਹੈਰਾਨ ਹੋ ਗਏ ਨੇ ਕਿ ਆਖਿਰ ਲੋਕ ਕਿਸ ਹੱਦ ਤੱਕ ਡਿੱਗ ਸਕਦੇ ਨੇ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Akhandlok.